2022 ਮਾਡਲ ਹੈ, ZXI plus, ਸਾਰਿਆਂ ਨਾਲੋਂ ਟੌਪ ਮਾਡਲ ਕਾਰ, ਪੈਟਰੋਲ ਦੇ ਵਿੱਚ ਹੈ, 35-36 ਹਜ਼ਾਰ ਚੱਲੀ ਹੈ। ਸਿਰਫ ਤੇ ਸਿਰਫ ਇੱਕੋ ਛੋਟਾ ਜਿਹਾ ਮੁੱਲ ਹੈ।
ਹੁਣ ਮੈਂ ਕਹਿੰਦਾ 25 25 50 50 ਡਿਜ਼ਾਇਰ ਇਹ ਨਾਲ ਲੱਭ ਕੇ ਵਿਖਾ, ਬਾਕੀ ਆਪਾਂ ਲੈਂਦੇ ਹੁਣ ਬਾਈ ਜਾਣਕਾਰੀ।
ਇਹ 2015 ਮਾਡਲ ਹੈ, ਮਹੀਨੇ 12ਵੇਂ ਦੀ ਹੈ।
ਠੀਕ ਹੈ ਜੀ।
ਨਾਲਾ ਕਹਿੰਦਾ ਵੀ ਮਾਡਲ ਛੋਟਾ ਮਾਡਲ ਹੈ ਜੀ, ਪੈਸੇ ਜ਼ਿਆਦਾ ਮੰਗ ਲਏ ਕਾਰ ਤੇ ਤੁਸੀਂ।
ਯਾਰ ਦੋਸਤੋ, ਹੁਣ ਤੁਸੀਂ ਚੈੱਕ ਕਰ ਲਓ ਕਿਰਾ।
2015 ਦੀਆਂ ਨਾਲ ਦੀਆਂ ਲਾਈਟਾਂ, ਉਧਰਲੀ ਵੀ ਚੈੱਕ ਕਰਾਓ, 2015 ਦੀ ਨਾਲ ਦੀ ਲਾਈਟ।
ਠੀਕ ਹੈ। ਯਾਰ
ਫਿਰ ਲਾਈਟ ਚੈੱਕ ਕਰਾਓ, ਕਿਸੇ ਲਾਈਟ ਨੂੰ ਕਾਵੀਆ ਨਹੀਂ ਲੱਗਿਆ ਹੋਇਆ ਸਾਫ਼ ਕਰਨ ਵਾਸਤੇ।
ਬਿਲਕੁਲ ਬਿਲਕੁਲ।
ਦੇਖੋ ਪੂਰੀਆਂ ਸਾਫ਼ ਸੁਥਰੀਆਂ। ਫਿਰ ਇੰਜਨ ਦੇ ਸਟਿੱਕਰ ਚੈੱਕ ਕਰਾਓ ਜੀ, 1 2 3 ਸਾਰੇ ਉਵੇਂ ਲੱਗੇ ਆ।
ਪਰ ਆਹ ਸ਼ੇਪ ਲੋਕਾਂ ਨੇ ਪਸੰਦ ਕਰਨੀ ਨਹੀਂ ਛੱਡੀ। ਬਾਕੀ ਆਪਾਂ ਲੈਂਦੇ ਹੁਣ ਬਾਈ ਤੋਂ ਜਾਣ।
ਮੋਸਟ ਡਿਮਾਂਡੇਬਲ ਕਾਰ ਹੈ ਜੀ, ਆਸਤਾ ਆਪਸ਼ਨਲ 2019 ਮਾਡਲ i20।
ਠੀਕ ਹੈ ਜੀ।
ਇੱਕ ਤਾਂ ਇਹ ਪੁਸ਼ ਬਟਨ ਸਟਾਰਟ ਸੀ, portable charger, touch panel, diamond cut alloy wheel, keyless entry, ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ।
ਠੀਕ ਹੈ। ਹੂੰ ਹੂੰ ਠੀਕ ਹੈ।
ਮੀਟਰ ਵੀਰ ਨੂੰ ਕਹੂੰਗਾ ਚੈੱਕ ਕਰਾਓ, 22,000 ਹੀ ਚੱਲੀ ਆ ਕਾਰ ਜੀ। ਅਲੋਏ ਟਾਇਰ ਜਮਾਂ ਨਵੇਂ ਆ।
ਠੀਕ ਹੈ।
2013 ਮਾਡਲ ਹੈ, ਨੰਬਰ ਹੈ ਹਰਿਆਣੇ ਦਾ।
ਠੀਕ ਹੈ।
ਆਪਣੇ ਕੋਲ ਕੋਈ ਮਿੱਤਰ ਲਾ ਗਿਆ ਵੇਚਣ ਵਾਸਤੇ, ਹਰਿਆਣੇ ਦਾ ਨੰਬਰ ਹੈ।
ਹੂੰ ਹੂੰ ਠੀਕ ਹੈ।
ਨੰਬਰ ਆਪਾਂ ਮੁਕਤਸਰ ਦਾ ਜਾਂ ਜਿੱਥੋਂ ਦਾ ਵੀ ਬੰਦਾ ਪਰਚੇਜ਼ ਕਰੂ ਲਵਾ ਕੇ ਦੇਵਾਂਗੇ।
ਹੂੰ ਹੂੰ
ਇੰਟੀਰੀਅਰ ਵੀਰ ਨੂੰ ਕਹੂੰਗਾ ਅੰਦਰੋਂ ਚੈੱਕ ਕਰਾਓ, ਦੇਖੋ ਕਿਹੋ ਜਿਹਾ।
ਹੂੰ
2016 ਮਾਡਲ ਸਿਆਜ ZDI plus, ਆਲ ਓਰੀਜਨਲ ਦੀ ਗਾਰੰਟੀ, 2016 ਮਾਡਲ ਹੈ, ਪੱਕੇ ਪੰਜਾਬ ਨੰਬਰ ਦੀ ਹੈ, ਦੂਜੇ ਨਾਂ ਤੇ ਆ ਕਾਰ, ਚੱਲੀ 81,000 ਹੈ।
ਠੀਕ ਹੈ। ਹੂੰ ਹੂੰ ਤੇ ਉਹ ਤੁਰੇ ਆਦਮੀ ਇੱਕ ਚੀਜ਼ ਹਾਂ, ਅੱਜ ਤਾਂ ਯਾਰ ਸਵਾਦ ਆ ਗਿਆ। ਸਵਾਦ ਕਿਉਂ ਆਇਆ? ਤੁਸੀਂ ਇੱਧਰ ਵੇਖੋ, ਫੋਰਚੂਨਰ ਤੁਹਾਡੇ ਵਾਸਤੇ ਮੇਲਾ ਲਾਤਾ, 7 ਸੀਟਰ ਕਾਰਾਂ, ਫੋਰਚੂਨਰ ਖੜੀ ਆ, ਓਲਡ ਸ਼ੇਪ ਇੰਡੈਵਰ ਖੜੀ ਆ। ਉਹ ਥੋੜਾ ਹੋਰ ਗਾਂਹ ਨੂੰ ਆ ਜਾ। ਲੈ ਵੀ ਦੋਸਤੋ, ਕੀ ਹਾਲ ਚਾਲ ਨੇ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਆ ਗਏ ਸੀਗੇ ਗਣਪਤੀ ਕਾਰ ਬਾਜ਼ਾਰ ਸ੍ਰੀ ਮੁਕਤਸਰ ਸਾਹਿਬ। ਇਹ ਗੱਡੀਆਂ ਰੱਖਦੇ ਆ ਸਿਰਫ ਸਿਰਫ PB number ਵਾਲੀਆਂ 50 ਨੰਬਰ ਦੀਆਂ ਕਾਰਾਂ, ਤੇ ਅੱਜ ਮੈਂ ਤੁਹਾਨੂੰ ਕਾਰਾਂ ਵਿਖਾਵਾਂਗੇ। ਛੋਟੀ ਜ਼ਿਮੀਂਦਾਰਾਂ ਵਾਸਤੇ ਗੱਡੀਆਂ ਲੈ ਕੇ ਆਏ ਆ, ਵਧੀਆ ਤੇ ਸਾਫ਼ ਹੋਣਗੀਆਂ, 50 ਨੰਬਰ ਦੀਆਂ, ਕੋਈ ਕੱਟ ਵੱਢ ਕੇ ਨਹੀਂ, ਪਹਿਲੇ ਨਾਂ ਦੀਆਂ ਹੋਣਗੀਆਂ। ਅੱਜ ਹੁਣ ਜਾ ਕੇ ਸਨੀ ਬਾਈ ਨਾਲ ਗੱਲਬਾਤ ਕਰਦੇ ਆ। ਹੋਰ ਸਨੀ ਬਾਈ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਸੰਦੀਪ ਜੀ, ਬਹੁਤ ਵਧੀਆ ਜੀ।
ਤੇ ਅੱਜ ਮੈਂ ਗੱਡੀਆਂ ਬਈ ਵੇਖੀਆਂ, ਗੱਡੀਆਂ ਆਪਣੇ ਬਹੁਤ ਵਧੀਆ ਸਾਫ਼ ਹੋ ਗਈ ਹੈ ਨਾ ਇੱਥੇ।
ਨਵੀਆਂ ਨਵੀਆਂ ਕਾਰਾਂ ਅੱਜ ਤੁਹਾਨੂੰ ਘੱਟੋ ਘੱਟ 20 ਕਾਰਾਂ ਆਪਾਂ 5 ਸੀਟਰ ਹੀ ਦਿਖਾਉਣੀਆਂ ਜੀ।
ਠੀਕ ਹੈ, ਠੀਕ ਹੈ ਜੀ। ਲੈ ਵੀ ਦੋਸਤੋ, ਸਟਾਕ ਫੁੱਲ, ਬੜਾ ਫੁੱਲ ਆ ਬਾਈ ਕੋਲੇ, ਵਰਨਾ ਤੋਂ ਲੈ ਕੇ।
ਜਿੰਨੀਆਂ ਵੀ ਕਾਰਾਂ ਦਿਖਾਵਾਂਗੇ ਸਾਰੀਆਂ ਪੱਕੇ ਪੰਜਾਬ ਨੰਬਰ ਦੀਆਂ, ਸਾਰੀਆਂ ਓਰੀਜਨਲ, ਸਾਰੀਆਂ ਲੋ ਮਾਈਲੇਜ ਚ ਕਾਰਾਂ, ਬਿਲਕੁਲ ਘੱਟ ਤੋਂ ਘੱਟ ਚੱਲੀਆਂ ਕਾਰਾਂ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ ਜੀ। ਠੀਕ ਹੈ ਜੀ। ਤੇ ਉਹ ਬਾਈ ਆਪਣਾ ਲੋਨ ਵਗੈਰਾ ਹੋਊ ਫਿਰ ਅੱਜ?
ਲੋਨ ਕਰਾ ਦਿਆਂਗੇ ਜੀ।
ਠੀਕ ਹੈ।
ਸਾਡੀ ਲੋਕੇਸ਼ਨ ਹੈਗੀ ਹੈ ਜੀ ਗਣਪਤੀ ਕਾਰ ਬਾਜ਼ਾਰ, ਮਲੋਟ ਬਠਿੰਡਾ ਰੋਡ ਬਾਈਪਾਸ, ਆਪੋਜ਼ਿਟ ਵਧਵਾ ਹਸਪੀਟਲ, ਸ਼੍ਰੀ ਮੁਕਤਸਰ ਸਾਹਿਬ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਲੋਨ ਵੀ ਤੁਹਾਡਾ ਹੋ ਜਾਣਾ। ਤੇ ਆਜੋ ਹੁਣ ਥੋੜਾ ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦੇ, ਫਿਰ ਵੀਡੀਓ ਨੂੰ ਕਰਦੇ ਹਾਂ ਸਟਾਰਟ। ਆ ਜਾਓ।
Hello,
i20 ਭਾਵੇਂ ਨਿਊ ਸ਼ੇਪ ਦੀਆਂ ਬਹੁਤ ਆ ਗਈਆਂ, ਪਰ ਆਹ ਸ਼ੇਪ ਲੋਕਾਂ ਨੇ ਪਸੰਦ ਕਰਨੀ ਨਹੀਂ ਛੱਡੀ। ਬਾਕੀ ਆਪਾਂ ਲੈਂਦੇ ਹੁਣ ਬਾਈ ਤੋਂ ਜਾਣ।
ਮੋਸਟ ਡਿਮਾਂਡੇਬਲ ਕਾਰ ਹੈ ਜੀ, ਆਸਤਾ ਆਪਸ਼ਨਲ 2019 ਮਾਡਲ i20।
ਠੀਕ ਹੈ ਜੀ। ਠੀਕ ਹੈ।
ਚੱਲੀ ਦੀ ਗੱਲ ਕਰਾਂਗੇ, ਚੱਲੀ ਬਹੁਤ ਥੋੜੀ, ਸਿਰਫ 22,000 ਕਿਲੋਮੀਟਰ।
ਠੀਕ ਹੈ। ਲੈ ਵੀ ਦੋਸਤੋ, ਲੈਸ ਡਰਿਵਨ 22,000 ਚੱਲੀ।
ਪਸੰਦ ਲੋਕ ਕਿਉਂ ਕਰਦੇ ਨੇ ਇਹ ਵੀ ਦੱਸ ਦਿੰਦਾ ਜੀ।
ਹੂੰ ਹੂੰ
ਇੱਕ ਤਾਂ ਇਹ ਪੁਸ਼ ਬਟਨ ਸਟਾਰਟ ਸੀ, portable charger, touch panel, diamond cut alloy wheel, keyless entry, ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ।
ਠੀਕ ਹੈ। ਹੂੰ ਹੂੰ ਠੀਕ ਹੈ।
ਮੀਟਰ ਵੀਰ ਨੂੰ ਕਹੂੰਗਾ ਚੈੱਕ ਕਰਾਓ, 22,000 ਹੀ ਚੱਲੀ ਆ ਕਾਰ।
ਠੀਕ ਹੈ ਜੀ। ਲੈ ਵੀ ਦੋਸਤੋ, ਸਿਰਫ 22,000 ਚੱਲੀ ਵੀ ਗੱਡੀ ਆ ਇਹ i20, ਫੀਚਰ ਬਹੁਤ ਆ।
ਇਹਦੇ ਵਿੱਚ ਵੀ ਆਪਾਂ ਗੱਲ ਕਰਾਂਗੇ, ਆਟੋ ਫੋਲਡੇਬਲ ਮਿਰਰ ਵਗੈਰਾ ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ, ਉਹ ਦੇਖੋ ਜੀ।
ਠੀਕ ਹੈ।
ਹਾਂਜੀ, ਜੇ ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਯੈਸ ਨੋ ਵਾਲਾ, 6,80,000 ਰੁਪਇਆ।
ਤੇ ਹੁਣ ਫਿਰ ਹੂੰ ਹੂੰ ਠੀਕ ਆ।
ਕਿਉਂ ਹੈ? ਕਿਉਂਕਿ ਤੇ ਡਿਮਾਂਡ ਬਹੁਤ ਆ ਕਾਰ ਦੀ, ਵੇਚਣ ਵਾਲੇ ਨੂੰ ਪਤਾ, ਖਰੀਦਣ ਵਾਲੇ ਨੂੰ ਪਤਾ।
ਬਿਲਕੁਲ ਬਿਲਕੁਲ।
ਫਿਰ ਇਹ ਆਸਤਾ ਆਪਸ਼ਨਲ ਹੈ। ਆਸਤਾ ਆਪਸ਼ਨਲ ਅੱਜ ਲੈਣੀ ਹੋਵੇ 12.5 ਲੱਖ ਰੁਪਏ ਦੀ, ਨਾਲ ਲੋਕ ਸ਼ੇਪ ਨਹੀਂ ਪਸੰਦ ਕਰਦੇ ਉਹਦੀ, ਹੈਵੀ ਬੱਚਤ ਹੋ ਜਾਂਦੀ।
ਬਿਲਕੁਲ ਬਿਲਕੁਲ, ਸੇਵ ਨਹੀਂ ਪਸੰਦ ਕਰਦੇ, ਬਿਲਕੁਲ ਜੀ।
ਕਾਰ ਲੈਣੀ ਹੋਵੇ, ਚੱਲੀ ਸਿਰਫ 22,000,
ਠੀਕ ਆ। ਰੇਟ ਵੀ ਕਿੰਨਾ ਕਿਹਾ ਸੀ?
6,80,000 ਦੀ ਕਾਰ ਮਿਲ ਜੂ, 6 ਲੱਖ ਦਾ ਹੀ ਲੋਨ ਕਰਾ ਦਿਆਂ ਕਾਰ।
ਠੀਕ ਆ, ਠੀਕ ਹੈ। ਲੈ ਵੀ ਦੋਸਤੋ, ਬਾਈ ਨੇ ਕਹਿੰਦਾ ਹੁੰਦਾ 25 25 50, ਹੁਣ ਮੈਂ ਕਹਿੰਦਾ 25 25 50 ਵੀ ਯਾਰ ਡਿਜ਼ਾਇਰ ਇਹ ਨਾਲ ਲੱਭ ਕੇ ਵਿਖਾ, ਬਾਕੀ ਆਪਾਂ ਲੈਂਦੇ ਹੁਣ ਬਾਈ ਜਾਣਕਾਰੀ।
ਇਹ 2015 ਮਾਡਲ ਹੈ, ਮਹੀਨੇ 12ਵੇਂ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਹ ਕਾਰ ਐਕਸਟਰਾ ਆਰਡੀਨਰੀ ਹੈ ਜੀ, ਪਰ ਲੋਕ ਐਕਸਟਰਾ ਆਰਡੀਨਰੀ ਦਾ ਮੁੱਲ ਨਹੀਂ ਪਾਉਂਦੇਗੇ, ਕਿਉਂਕਿ ਕਾਰ ਦਾ ਇੰਟੀਰੀਅਰ ਦੇਖੋ ਕਿਹੋ ਜਿਹਾ, ਐਕਸਟੀਰੀਅਰ ਦੇਖੋ ਕਿਹੋ ਜਿਹਾ।
ਹੂੰ ਹੂੰ ਬਿਲਕੁਲ।
ਚਾਬੀ ਲਾ ਕੇ ਮੀਟਰ ਦਿਖਾਓ,
ਠੀਕ ਹੈ ਜੀ। ਲੈ ਦੋਸਤੋ, ਅੱਜ ਹੁਣ ਮੀਟਰ ਚੈੱਕ ਕਰਾ ਦਿੰਦੇ ਤੁਹਾਨੂੰ।
ਚਾਬੀ ਲਾ ਕੇ ਮੀਟਰ ਚੈੱਕ ਕਰਾਓ। ਗੱਲ ਕਹਿਣਾ ਹੁੰਦਾ ਵੀ ਵੀਡੀਓ ਥੋੜੀ ਲੰਮੀ ਹੋਊ, ਮੈਂ ਤੁਹਾਨੂੰ ਕਾਰ ਚੈੱਕ ਕਰਾਉਣਾ ਕਾਰ ਕਿਹੋ ਜਿਹੀ ਹੈ।
ਠੀਕ ਹੈ।
ਚੱਲੀ 68,000, seat cover, steering wheel, gear ਮੁੱਠਾ, ਬ੍ਰੇਕ ਪੈਡਲ, ਹਰ ਚੀਜ਼ ਚੈੱਕ ਕਰਾਓ।
ਲੈ ਦੋਸਤੋ, ਲੈਸ driven. ਠੀਕ ਹੈ।
ਨਵੇਂ ਟਾਇਰ ਹੈ। ਹੁਣ ਤੁਹਾਨੂੰ ਹੋਰ ਚੈੱਕ ਕਰਾਉਣਾ, ਇੱਕ ਬੋਨਟ ਚੱਕੋ ਜੀ ਇਹਦਾ, ਮੈਂ ਤੁਹਾਨੂੰ ਇੰਜਨ ਚੈੱਕ ਕਰਾਵਾਂ ਕਾਰ ਦਾ।
ਲੈ ਦੋਸਤੋ, ਆ ਜਾਓ ਫਿਰ ਕਿਨਾ।
ਕਹਿੰਦਾ ਵਾਲਾ ਕਹਿੰਦਾ ਵੀ ਮਾਡਲ ਛੋਟਾ ਮਾਡਲ ਹੈ ਜੀ, ਪੈਸੇ ਜ਼ਿਆਦਾ ਮੰਗ ਲਏ ਕਾਰ ਦੇ ਤੁਸੀਂ।
ਲੈ ਦੋਸਤੋ, ਹੁਣ ਤੁਸੀਂ ਚੈੱਕ ਕਰ ਲਓ ਕਿਨਾ।
2015 ਦੀਆਂ ਨਾਲ ਦੀਆਂ ਲਾਈਟਾਂ ਉਧਰਲੀ ਵੀ ਚੈੱਕ ਕਰਾਓ, 2015 ਦੀ ਨਾਲ ਦੀ ਲਾਈਟ।
ਠੀਕ ਹੈ। ਲੈ ਦੋਸਤੋ।
ਫਿਰ ਲਾਈਟ ਚੈੱਕ ਕਰਾਓ, ਕਿਸੇ ਲਾਈਟ ਨੂੰ ਕਾਵੀਆ ਨਹੀਂ ਲੱਗਿਆ ਹੋਇਆ ਸਾਫ਼ ਕਰਨ ਵਾਸਤੇ, ਦੇਖੋ ਪੂਰੀਆਂ ਸਾਫ਼ ਸੁਥਰੀਆਂ।
ਬਿਲਕੁਲ ਬਿਲਕੁਲ। ਬਿਲਕੁਲ।
ਫਿਰ ਇੰਜਨ ਦੇ ਸਟਿੱਕਰ ਚੈੱਕ ਕਰਾਓ ਜੀ, 1 2 3 ਸਾਰੇ ਉਵੇਂ ਲੱਗੇ ਆ।
ਠੀਕ ਆ।
ਆ ਥੱਲੇ ਦੇਖੋ, ਚੈੱਕ ਕਰਾਓ, ਆ ਜੀ ਆ ਇੰਜਨ ਉਵੇਂ ਲੱਗਿਆ, ਕਿਸੇ ਨਟ ਨੂੰ ਚਾਬੀ ਨਹੀਂ ਲੱਗੀ, ਸਾਰੀ ਸੀਲਡ ਕਾਰ ਆ।
ਠੀਕ ਹੈ।
ਦੇਖੋ ਜੀ,
ਬਿਲਕੁਲ।
ਅਗਲਾ ਕਹਿ ਤਾਂ ਦਿੰਦਾ ਵੀ ਪੈਸੇ ਜ਼ਿਆਦਾ, ਪਰ ਕੁਆਲਿਟੀ ਲੱਭ ਕੇ ਲਿਆਉਣੀ ਬਹੁਤ ਔਖੀ ਹੈ ਜੀ।
ਬਿਲਕੁਲ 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 ਬਿਲਕੁਲ।
ਡੀਜ਼ਲ ਦੇ ਵਿੱਚ ਕਾਰ ਆ, ਮਾਰਕੀਟ ਸਭ ਨੂੰ ਪਤਾ ਕਿੰਨੀ ਹੈ। ਇਹ ਕਾਰ ਦਾ ਰੇਟ ਆ ਯੈਸ ਨੋ ਵਾਲਾ 4,90,000 ਰੁਪਿਆ।
ਠੀਕ ਹੈ, ਠੀਕ ਹੈ ਜੀ।
ਮਿਲ ਬਾਜ਼ਾਰ ਚੋਂ 4 ਦੀ ਵੀ ਜਾਊਗੀ, ਪਰ ਇਹਦੇ ਨਾਲ ਦੀ ਨਹੀਂ ਮਿਲਣੀ ਜਿਹਦੇ ਲਾਈਟਾਂ ਲੂਟਾਂ ਹਰ ਚੀਜ਼ ਨਾਲ ਦੀ ਹੋਵੇ।
ਬਿਲਕੁਲ ਬਿਲਕੁਲ। ਲੈ ਵੀ ਦੋਸਤੋ।
ਐਕਸਟਰਾ ਆਰਡੀਨਰੀ ਕਾਰ ਆ, 490 ਦੀ ਕਾਰ ਮਿਲੂ, 4 ਲੱਖ ਦਾ ਲੋਨ ਕਰਾ ਦਿਆਂਗੇ।
ਹੂੰ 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 ਠੀਕ ਹੈ।
ਟਾਇਰ ਨਾਲ ਦੇ ਆ, ਡੱਗ ਤੇ ਚੜਾ ਕੇ ਵੀ ਚੈੱਕ ਕਰਾ ਦਿਆਂਗੇ, ਮੀਟਰ ਨਾਲ ਦਾ, ਵੀ ਥੱਲੋਂ ਤੱਕ ਜ਼ੀਰੋ ਰਸਟਿੰਗ, ਹਾਲ ਤੱਕ ਡੋਟ ਵੀ ਹੈ ਨਹੀਂ ਰਸਟਿੰਗ ਦਾ ਵੀ, ਕਾਰ
ਠੀਕ ਹੈ, ਠੀਕ ਹੈ ਜੀ। ਲੈ ਦੋਸਤੋ, ਇਹ ਦੋ ਸ਼ਾਰਟ ਮੇਰੇ ਹਿਸਾਬ ਨਾਲ ਹੋਰ ਹੋ ਨਹੀਂ ਸਕਦੀਆਂ।
ਹੋ ਹੀ ਨਹੀਂ ਸਕਦੀਆਂ।
ਬਿਲਕੁਲ, ਬਹੁਤ ਵਧੀਆ ਤੇ ਸਾਫ ਪਈ। ਤੇ ਲੈ ਵੀ ਦੋਸਤੋ, ਹੁਣ ਤੁਹਾਡੇ ਵਾਸਤੇ ਇੱਕ ਹੋਰ ਆਪਾਂ ਲੈ ਕੇ ਆਏ ਹਾਂ ਵਰਨਾ ਦੇ ਸ਼ੌਕੀਨ, ਮਾੜਾ ਇੱਧਰ ਨੂੰ ਕਰ ਲਓ ਮੂੰਹ ਤੇ ਸਕਦੇ ਗੱਡੀ ਤੁਹਾਨੂੰ ਵਿਖਾਉਣ ਲੱਗੇ ਆ। ਟਾਇਰ ਲੈਵਲ ਵੇਖ ਲਓ ਤੁਸੀਂ।
ਗੱਲ ਏਦਾਂ ਜੀ, ਲੋਇਟਰ ਜਮਾਂ ਨਵੇਂ ਆ, 2013 ਮਾਡਲ ਆ, ਨੰਬਰ ਹੈ ਹਰਿਆਣੇ ਦਾ।
ਠੀਕ ਹੈ, ਠੀਕ ਹੈ।
ਆਪਣੇ ਕੋਲ ਕੋਈ ਮਿੱਤਰ ਲਾ ਗਿਆ ਵੇਚਣ ਵਾਸਤੇ, ਹਰਿਆਣੇ ਦਾ ਨੰਬਰ ਹੈ।
ਹੂੰ ਹੂੰ ਠੀਕ ਹੈ।
ਨੰਬਰ ਆਪਾਂ ਮੁਕਤਸਰ ਦਾ ਜਾਂ ਜਿੱਥੋਂ ਦਾ ਵੀ ਬੰਦਾ ਪਰਚੇਜ਼ ਕਰੂ ਲਵਾ ਕੇ ਦੇਵਾਂਗੇ।
ਹੂੰ ਹੂੰ
ਇੰਟੀਰੀਅਰ ਵੀਰ ਨੂੰ ਕਹੂੰਗਾ ਅੰਦਰੋਂ ਚੈੱਕ ਕਰਾਓ, ਦੇਖੋ ਕਿਹੋ ਜਿਹਾ, ਨੌਨ ਐਕਸੀਡੈਂਟਲ ਹੈ, ਨਵੀਂ ਦਾ ਮਤਲਬ ਨਵੀਂ ਕਾਰ ਹੈ।
ਠੀਕ ਹੈ। ਹੂੰ ਹੂੰ
ਟੱਚ ਪੈਨਲ ਲੱਗਿਆ ਹੋਇਆ, SX double air bag ਵਾਲੀ, ਡੀਜ਼ਲ ਦੇ ਵਿੱਚ।
ਠੀਕ ਹੈ।
ਰੇਟ ਦੱਸਣ ਲੱਗੇ, ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਪੰਜਾਬ ਦਾ ਨੰਬਰ ਲਾ ਕੇ ਤੁਹਾਨੂੰ 3,40,000 ਰੁਪਏ ਦੀ ਲੈ ਦਿਆਂਗੇ।
ਹੂੰ ਹੂੰ ਠੀਕ ਹੈ ਜੀ। ਲੈ ਦੋਸਤੋ।
3,40,000 ਦੀ ਕਾਰ ਲੈ ਦਿਆਂਗੇ, 2 ਤੋਂ 2.5 ਲੱਖ ਰੁਪਏ ਦਾ ਕੋਸ਼ਿਸ਼ ਕਰਕੇ ਬੈਂਕ ਤੋਂ ਆਪਾਂ ਲੋਨ ਵੀ ਕਰਾ ਦਿਆਂਗੇ ਕਾਰ ਦੇ ਉੱਪਰ।
ਠੀਕ ਹੈ ਜੀ। ਲੈ ਦੋਸਤੋ, ਲੋਨ ਵੀ ਹੋ ਜਾਣਾ ਠੀਕ ਹੈ।
ਨੰਬਰ ਹਰਿਆਣੇ ਦਾ, ਪਰ ਨੰਬਰ ਆਪਾਂ ਪੰਜਾਬ ਦਾ ਤੁਹਾਨੂੰ ਅੰਨੇ ਰੁਪਈਆਂ ਦੇ ਵਿੱਚ ਹੀ 3,40,000 ਚ ਲਾ ਕੇ ਦੇਵਾਂਗੇ।
ਹੂੰ ਹੂੰ ਠੀਕ ਹੈ ਜੀ। ਨੰਬਰ ਤੁਹਾਨੂੰ ਲਵਾ ਕੇ ਇੱਥੇ ਤੁਹਾਨੂੰ ਮਿਲ ਜਾਣੀ ਗੱਡੀ, ਇਹ ਵਰਨਾ SX variant ਹੈ। ਆ ਲੈ ਕੇ ਆ ਗਏ, ਇਹਦੀ ਵੀ 24 25 ਦੀ ਐਵਰੇਜ ਆ, ਉਹ ਕਿਉਂ ਆ, ਬਾਕੀ ਆਪਾਂ ਲੈਂਦੇ ਹਾਂ ਹੁਣ ਬਾਈ ਤੋਂ ਜਾਣਕਾਰੀ। ਪੰਜਾਬ ਨੰਬਰ।
2016 ਮਾਡਲ ਸਿਆਜ, ZDI plus, ਆਲ ਓਰੀਜਨਲ ਦੀ ਗਾਰੰਟੀ, ਜੋ ਕੋਈ ਨਿੱਕਾ ਮਾਈਨਰ ਸਕ੍ਰੈਚ ਹੈਗਾ ਉੱਤੇ ਦਿਖੀ ਜਾਂਦਾ ਕਾਰ ਦੀ।
ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਚੱਲੀ 85,000 ਹੈ, ਪੱਕੇ ਪੰਜਾਬ ਨੰਬਰ ਦੀ ਆ, ਓਨਰ ਆ ਫਸਟ।
ਹੂੰ ਹੂੰ। ਠੀਕ ਹੈ। ਲੈ ਵੀ ਦੋਸਤੋ, ਵਧੀਆ ਤੇ ਸਾਫ ਪਈ ਆ। ਇੰਟੀਰੀਅਰ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਇਹਦਾ। ਇਹ ਹੈਗੀ ਆ ਸਿਆਜ਼ ਟੌਪ, ਠੀਕ ਹੈ, top end model.
2016 ZDI plus, ਜਿਹਦੇ ਚ push Button, ਨੈਵੀਗੇਸ਼ਨ, ਸਟੀਅਰਿੰਗ ਤੇ ਬਟਨ, ਏਅਰ ਬੈਗ, ਪ੍ਰੋਜੈਕਟਰ ਲਾਈਟਾਂ, ਸਾਰੇ ਫੀਚਰ ਇਹ ਚ ਆ ਜਾਂਦੇ ਆ।
ਹੂੰ ਹੂੰ ਠੀਕ ਹੈ ਜੀ।
ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ 5,75,000 ਰੁਪਏ ਦੀ। 4.5 ਲੱਖ ਰੁਪਏ ਤੱਕ ਗੱਡੀ ਦੇ ਉੱਪਰ ਕਰਾ ਦਿਆਂਗੇ ਆਪਾਂ ਲੋਨ।
ਇੱਕ ਆਪਾਂ ਹੋਰ ਨਗੀਨਾ ਲੈ ਕੇ ਆ ਗਏ ਆ ਹੈਗੀ i20, ਸੋਹਣਾ ਨੰਬਰ ਤੇ ਬਾਕੀ ਹੁਣ ਆਪਾਂ ਬਾਈ ਤੋਂ ਲੈਣੇ ਜਾਣਕਾਰੀ।
2016 ਮਾਡਲ ਹੈ, ਪੱਕੇ ਪੰਜਾਬ ਨੰਬਰ ਦੀ ਹੈ, ਦੂਜੇ ਨਾਂ ਤੇ ਆ ਕਾਰ। ਚੱਲੀ 81,000 ਹੈ, ਫਿਰੋਜ਼ਪੁਰ ਦਾ ਨੰਬਰ ਹੈ, ਨਵੇਂ ਟਾਇਰ ਹੈ, ਪੈਟਰੋਲ ਦੇ ਵਿੱਚ ਕਾਰ ਹੈ ਇਹ ਮੈਗਨਾ ਆਪਸ਼ਨਲ, ਜਿਹਦੇ ਚ ਡਬਲ ਏਅਰ ਬੈਗ, ABS, ਬ੍ਰੇਕਾਂ, ਸਟੀਅਰਿੰਗ ਤੇ ਕੰਟਰੋਲ, ਮਿਊਜ਼ਿਕ ਸਿਸਟਮ, ਸਾਰੇ ਫੀਚਰ ਇਹ ਚ ਆ ਜਾਂਦੇ ਆ। ਨੋਨ ਐਕਸੀਡੈਂਟਲ ਦੀ ਗਾਰੰਟੀ ਰਿਟਨ ਚ ਲਿਖ ਕੇ ਦੇਵਾਂਗੇ। ਕੱਲੇ ਬੰਪਰ ਪੇਂਟ ਹੋ ਸਕਦੇ ਆ ਕਾਰ ਦੇ, ਬਾਡੀ ਦੀ ਅਨਟੱਚ ਦੀ ਗਾਰੰਟੀ ਹੈ, ਕੋਈ ਸ਼ੀਸ਼ਾ ਨਹੀਂ ਚੇਂਜ, ਕੋਈ ਪੀਸ ਨਹੀਂ ਖੁੱਲਿਆ ਹੋਇਆ। ਕਾਰ ਦਾ ਯੈਸ ਨੋ ਰੇਟ ਹੈ 4,35,000 ਰੁਪਿਆ, 3.5 ਲੱਖ ਰੁਪਏ ਦਾ ਕਾਰ ਦੇ ਉੱਪਰ ਕਰਾ ਦਿਆਂਗੇ ਆਪਾਂ ਲੋਨ।
ਲੈ ਵੀ ਦੋਸਤੋ, ਰੇਟ ਵੀ ਦੱਸਤਾ, ਲੋਨ ਵੀ ਦੱਸਤਾ, ਆ ਜਾਓ ਫਿਰ। ਤੇ ਇੱਕ ਆਪਾਂ ਤੁਹਾਡੇ ਵਾਸਤੇ ਆਹ ਲੈ ਕੇ ਆ ਗਏ ਯਾਰ, ਜਮਾਂ ਕਾਂਚਾ ਪੀਸ ਆ, ਬਹੁਤ ਸੋਹਣੀ ਡਿਊਲ ਟੋਨ ਦੇ ਵਿੱਚ ਆ 22 ਮਾਡਲ। ਬਾਕੀ ਤੁਹਾਨੂੰ ਬਾਈ
2022 ਮਾਡਲ ਹੈ, ZXI plus, ਸਾਰਿਆਂ ਨਾਲੋਂ ਟੌਪ ਮਾਡਲ ਕਾਰ, ਪੈਟਰੋਲ ਦੇ ਵਿੱਚ ਹੈ, 35 36,000 ਚੱਲੀ ਹੈ। ਸਿਰਫ ਤੇ ਸਿਰਫ ਇੱਕੋ ਛੋਟਾ ਜਿਹਾ ਮੁੱਲ ਹੈ 6,35,000 ਰੁਪਏ ਦੀ। 100% ਤੱਕ ਲੋਨ ਕਰਾ ਦਿਆਂਗੇ ਕਾਰ ਦੇ ਉੱਪਰ।
ਲੈ ਵੀ ਦੋਸਤੋ, ਲੋਨ ਦੱਸਤਾ ਹੈ ਬਾਈ ਨੇ, ਬਾਈ ਨਾਲ ਸਾਰਾ ਹੀ ਕਰਾ ਦਿਆਂਗੇ।
ਇਹ ਤਾਂ ਹਾਲੇ ਸਿਰਫ ਉਵੇਂ ਦਿਖਾਈ ਹੈ, ਜਦੋਂ ਧੋਤੀ ਇਹਨੂੰ ਤਿਆਰ ਕਰਤੀ ਤਾਂ ਕਾਰ ਚਲਗਾ ਚਲਗਾ ਕਰੂਗੀ।
ਲੈ ਵੀ ਦੋਸਤੋ, ਇਹ ਗੱਡੀ ਆਪਾਂ ਜਿਵੇਂ ਆਈ ਆ ਤੁਹਾਨੂੰ ਉਵੇਂ ਹੀ ਵਿਖਾ ਰਹੇ ਆਂਗੇ। ਬਹੁਤ ਵਧੀਆ ਤੇ ਸਾਫ਼ ਪਈ ਹੋਈ ਹੈ ਗੱਡੀ ਇਹ,
ਉਵੇਂ ਦਿਖਾਤੀ ਹੈ ਜੀ। ਸਵਿਫਟ ਨਾਲੇ 4 ਸਿਲੰਡਰ ਬੰਦ ਹੋ ਚੁੱਕੀ ਹੈ, 4 ਸਿਲੰਡਰ ਵਾਲੀ ਸਵਿਫਟ ਹੈ,
ਬਹੁਤ ਸੋਹਣੀ ਤੇ ਸਾਫ਼ ਪਈ ਆ।
ਪ੍ਰੋਜੈਕਟਰ ਲਾਈਟਾਂ ਵਾਲੀ ਸਵਿਫਟ ਆਈ, ਲੋਕਾਂ ਨੇ ਬਹੁਤ ਘੱਟ ਦੇਖੀ ਹੋਊਗੀ।
ਸੋ ਦੋਸਤੋ, ਬਾਕੀ ਆਪਣੀ ਅੱਜ ਦੀ ਵੀਡੀਓ ਸੀਗੀ ਇਹੀ ਸੀ। ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤਾਂ ਆਪਣਾ ਚੈਨਲ ਬਣਾਇਆ ਹੋਇਆ Sandeep Motors ਦੇ ਨਾਂ ਤੇ, ਉਹਨੂੰ ਤੁਸੀਂ ਕਰੋ ਸ਼ੇਅਰ, ਲਾਈਕ ਤੇ ਸਬਸਕ੍ਰਾਈਬ। ਮਿਲਦੇ ਆਪਾਂ ਤੁਹਾਨੂੰ ਇਸੇ ਤਰ੍ਹਾਂ ਦੇ ਇੱਕ ਹੋਰ ਵਧੀਆ ਤੇ ਸਾਫ਼ ਗੱਡੀਆਂ ਦੇ ਨਾਲ। ਧੰਨਵਾਦ ਦੋਸਤੋ।